ਇੱਕ ਦਿਨ ਰਹਿ ਗਿਆ ਗਿਆਰਾਂ ਮਹੀਨੇ ਪੂਰੇ ਹੋਣ ਤੇ ਮੋਰਚੇ ਨੂੰ, ਔਰ ਲਗਭਗ ਅੜਤਾਲੀ ਦਿਨ ਹੋ ਗਏ ਆ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ, ਔਰ ਇਹਦੇ ਨਾਲ ਦੀ ਨਾਲ ਬਹੁਤ ਸਾਰੇ ਉਤਰਾਵਾਂ ਚੜਾਵਾਂ ਤੋਂ ਲੰਘਦਾ ਹੋਇਆ ਅੰਦੋਲਨ ਇਸ ਵੇਲੇ ਆਪਣੀਆਂ ਬੁਲੰਦੀਆਂ ਨੂੰ ਛੂਹ ਰਿਹਾ ਹੈਗਾ ਵਾ। ਪਹਿਲੀ ਤੇ ਬੇਨਤੀ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੱਕ ਸਾਡਾ ਮੈਸੇਜ ਕੱਲ੍ਹ ਵਾਲੇ ਪ੍ਰੋਗਰਾਮ ਨੂੰ ਲੈ ਕੇ ਚਲਿਆ ਜਾਵੇ। ਦੇਖੋ, ਨਵਾਂ ਜਿਹੜਾ ਮੰਡੀਕਰਨ ਦਾ ਖਲੜਾ ਵਾ, ਜਿਹੜੀ ਸਰਕਾਰ ਉਸ ਵੇਲੇ ਜਦੋਂ ਪਹਿਲਾ ਦਿੱਲੀ ਅੰਦੋਲਨ ਚੱਲਿਆ, ਜਿਹਨੂੰ ਅਸੀਂ ਤਿੰਨ ਕਾਲੇ ਕਾਨੂੰਨਾਂ ਦੇ ਨਾਂ ਤੋਂ ਜਾਣਦੇ ਹਾਂ, ਪਰ ਚਲੋ ਕੋਈ ਕਾਲੀ ਚੀਜ਼ ਵੀ ਨਹੀਂ ਮਾੜੀ ਹੁੰਦੀ, ਪਰ ਅਸੀਂ ਇੱਕ ਬੁਰੇ ਕਾਨੂੰਨ ਸੀਗੇ ਜਿਨ੍ਹਾਂ ਨੇ ਪੂਰੀ ਦੇਸ਼ ਦੇ ਖੇਤੀ ਸੈਕਟਰ ਨੂੰ ਕਾਰਪੋਰੇਟ ਦੇ ਹੱਥਾਂ ਵਿੱਚ ਦੇਣਾ ਸੀਗਾ। ਇਹ ਜਿਹੜਾ ਹੁਣ ਆ ਗਿਆ ਇਹ ਖਲੜਾ, ਦੇਖੋ ਮੋਦੀ ਸਰਕਾਰ ਕੀ ਦੱਸਣਾ ਚਾਹੁੰਦੀ ਆ। ਅੰਦੋਲਨ ਚੱਲ ਰਿਹਾ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ, ਔਰ ਜਿਵੇਂ ਸਰਕਾਰ ਦੀਆਂ ਏਜੰਸੀਆਂ ਨੇ ਜ਼ੋਰ ਲਾਇਆ ਇੱਕ ਪਰਸੈਪਸ਼ਨ ਬਣਾਉਣ ਲਈ ਔਰ ਇਹਦੇ ਲਈ ਕਿ ਇਹ ਭਾਜਪਾ ਨੂੰ ਬੈਨੀਫਿਟ ਦਊਗਾ, ਇਹ ਜੀ ਭਾਜਪਾ ਨੂੰ ਇਹਦਾ ਫਾਇਦਾ ਹੋ ਜਾਣਾ ਵਾ, ਅੰਦੋਲਨ ਜੀ ਇਲੈਕਸ਼ਨ ਤੱਕ ਚੱਲਣਾ ਵਾ, ਬੜੀਆਂ ਗੱਲਾਂ ਆਈਆਂ। ਔਰ ਜੇ ਅੰਦੋਲਨ ਨਾ ਕਰ ਰਹੇ ਹੁੰਦੇ ਤਾਂ ਚਾਰ ਸੌ ਤੋਂ ਪਾਰ ਵੀ ਜਾਣਾ ਸੀ। ਦੇਸ਼ ਦੇ ਲੋਕਾਂ ਨੇ ਅੰਦੋਲਨ ਦੇ ਉੱਭਰੀਆਂ ਹੋਈਆਂ, ਅੰਦੋਲਨ ਕਾਰਨ ਉੱਭਰੀਆਂ ਹੋਈਆਂ ਮੰਗਾਂ ਕਰਕੇ ਲੂਲੀ ਲੰਗੜੀ ਸਰਕਾਰ ਬਣਾ ਦਿੱਤੀ ਜੀ। ਔਰ ਵਿਸਾਖੀਆਂ ਤੇ ਖੜੀ ਸਰਕਾਰ ਨੂੰ ਅਹਿਸਾਸ ਹੋਇਆ ਵੀ ਇਹ ਤਾਂ ਬਈ ਇਹਨਾਂ ਦੀਆਂ ਮੰਗਾਂ ਅਸਮਾਨ ਛੂਹ ਗਈਆਂ। ਸਾਰੇ ਵਿਰੋਧੀ ਧਿਰਾਂ ਨੇ ਆਪ ਦੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਮੰਗਾਂ ਪਾ ਲਈਆਂ, ਇਹ ਆਪਣੇ ਆਪ ਚ ਉਪਲਬਧੀ ਸੀ। ਅੰਦੋਲਨ ਫੇਰ ਖੜਾ ਰਿਹਾ। ਪਹਿਲਾ ਵਾਰ ਭਾਜਪਾ ਨੂੰ ਫਾਇਦਾ ਦਊਗਾ ਅੰਦੋਲਨ। ਇਹ ਜੀ ਆਮ ਜਨਤਾ ਅਗਲੇ ਸਵਾਲ ਉਦੋਂ ਗਾਹਾਂ, ਪਹਿਲਾ ਵਾਰ ਤਾਂ ਸਫਲ ਹੋਇਆ, ਦੂਜਾ ਵਾਰ ਆਮ ਜਨਤਾ ਨਹੀਂ ਹੈਗੀ ਇਹਨਾਂ ਨਾਲ, ਇੱਕ ਵੱਡਾ ਹਿੱਸਾ ਵਿਰੋਧ ਕਰ ਰਿਹਾ। ਇਹ ਪੰਜਾਬ ਬੰਦ ਨੇ ਖਤਮ ਕਰਕੇ ਰੱਖ ਦਿੱਤਾ। ਤੋ ਇਹ ਚੀਜ਼ਾਂ ਵੀ ਅਸੀਂ ਵੇਖੀਆਂ ਹੈਗੀਆਂ ਵਾ। ਉਹਦੇ ਵਿੱਚ ਵਿੱਚ ਕੀ ਵਾਰ ਕਰਦੇ ਆ, ਮੋਦੀ ਸਰਕਾਰ ਕਿਉਂ ਨਵਾਂ ਮੰਡੀਕਰਨ ਦਾ ਖਲੜਾ ਲੈ ਕੇ ਆਈ ਆ? ਸਵਾਲ ਇੱਥੇ ਸੀ ਮੇਰਾ। ਅਟੈਕਿੰਗ ਰਾਜਨੀਤੀ ਲਈ ਪ੍ਰਧਾਨ ਮੰਤਰੀ ਜਾਣੇ ਜਾਂਦੇ ਆ। ਇੱਕ ਲੋਕਾਂ 'ਚ ਪਰਸੈਪਸ਼ਨ ਬਣਾਉਣ ਲਈ ਵੀ ਅੰਦੋਲਨ ਨਾਲ ਬਣਨਾ ਕੱਖ ਨਹੀਂ ਹੈਗਾ ਤੇ ਸਾਰੇ ਇਕੱਠੇ ਨਹੀਂ ਹੈਗੇ, ਆਮ ਜਨਤਾ ਇਹਨਾਂ ਨੂੰ ਸਪੋਰਟ ਨਹੀਂ ਕਰ ਰਹੀ ਹੈਗੀ, ਇਹ ਗੱਲਾਂ ਉਹਦੇ ਵਿੱਚ ਨਵਾਂ ਮੰਡੀਕਰਨ ਦਾ ਖਲੜਾ ਲੈ ਕੇ ਆ ਵੀ ਇਹ ਸਾਬਤ ਕਰਨ ਨੂੰ ਵੀ ਮੈਨੂੰ ਕੋਈ ਪਰਵਾਹ ਨਹੀਂ ਹੈ ਅੰਦੋਲਨ ਦੀ, ਜਦ ਕਿ ਪਹਿਲੇ ਅੰਦੋਲਨ ਨੇ ਸੱਟ ਜ਼ਬਰਦਸਤ ਮਾਰੀ, ਅੰਦੋਲਨ ਨੇ ਸੱਟ ਮਾਰੀ, ਲੂਲੀ ਲੰਗੜੀ ਸਰਕਾਰ ਬਣੀ ਵੀ ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਤਾਂ ਮੈਂ ਜੀ ਕਾਰਪੋਰੇਟਾਂ ਦੇ ਹੱਕ ਵਿੱਚ ਧੱਕੇ ਨਾਲ ਜਾ ਰਿਹਾ ਹੁੰਦਾ।
ਆਪਣੇ ਆਪਣੇ ਕੰਮ ਨਹੀਂ ਦਵਾਈ ਨੂੰ ਲੱਤਾਂ ਨੂੰ ਪੁੱਛੇ ਨਹੀਂ
ਹਮੇਸ਼ਾ ਭਰਾਓ ਤਾਨਾਸ਼ਾਹ ਅੰਦਰੋਂ ਬਹੁਤ ਘਬਰਾਉਂਦੇ ਹੁੰਦੇ ਆ। ਔਰ ਸੰਕੇਤ ਦਿੱਤਾ ਉੱਠ ਰਹੀ ਜਨਤਾ ਨੂੰ, ਹੁਣ ਹੁਣ ਪਤਾ ਲੱਗ ਗਿਆ ਹੋਊ ਵੀ ਕਿਹੜੇ ਭਾਅ ਵਿਕਣੀ ਆ। ਉਹਨਾਂ ਨੂੰ ਇਹ ਵੀ ਸਮਝ ਆਉਂਦੀ ਸੀ ਪੰਜਾਬ ਦੇ ਵਿੱਚ ਜਿਵੇਂ ਸਿਆਸਤ ਨਾ ਦੇਖੀਏ ਵੀ ਇਹਨਾਂ ਦੀਆਂ ਤੇਰਾਂ ਸੀਟਾਂ ਵਾ, ਨਾ ਉਹਨਾਂ ਦੇ ਮੁਤਾਬਕ ਸਾਡੀ ਸਰਕਾਰ ਬਣਨੀ ਆ, ਨਾ ਉਹਨਾਂ ਨੂੰ ਲੱਗਦਾ ਗਾਂਹ ਬਣਨੀ ਆ, ਚੱਲ ਇਹ ਤਾਂ ਪਹਿਲੋਂ ਹੀ ਬਾਗੀ ਆ। ਇੱਕ ਦੂਜਾ ਹਰਿਆਣਾ ਵੀ ਉੱਠ ਖੜਿਆ ਹੋਊਗਾ, ਹੁਣ ਉਹਨਾਂ ਨੂੰ ਲੱਗਦਾ ਵੀ ਹਰਿਆਣੇ 'ਚ ਹੀ ਸਰਕਾਰ ਬਣਾ ਲਈ। ਇਹ ਨਵਾਂ ਖਲੜਾ ਖੇਤੀ ਨੀਤੀ ਮੰਡੀ ਵਾਲਾ ਇਹ ਹਰਿਆਣੇ ਦੀਆਂ ਇਲੈਕਸ਼ਨਾਂ ਤੋਂ ਬਾਅਦ ਕੱਢਿਆ ਇਹਨਾਂ ਨੇ ਵੀ ਉੱਥੇ ਸਰਕਾਰ ਬਣ ਗਈ, ਤੇਈ ਫਸਲਾਂ ਚੌਵੀ ਫਸਲਾਂ ਦਾ ਰੌਲਾ ਪਾਈ ਗਏ ਵੀ ਐਮਐਸਪੀ ਦਾਂਗੇ, ਫੇਰ ਇਹ ਗੱਲ ਲੈ ਕੇ ਆਏ ਆ। ਇਹਦੇ ਪਿੱਛੇ ਤਰਕ ਸੀਗਾ ਵੀ ਹੁਣ ਜਿੱਤ ਲੀਆਂ ਇਲੈਕਸ਼ਨ ਹਰਿਆਣੇ ਵਾਲੀਆਂ, ਹੁਣ ਅਟੈਕ ਕਰੀਏ ਹਰਿਆਣੇ ਦੀ ਇਲੈਕਸ਼ਨ ਜਿੱਤਣ ਤੋਂ ਬਾਅਦ ਇਹ ਮਰਾਲ ਵੀ ਸਾਡਾ ਤੇ ਫੀਡਬੈਕ ਬਹੁਤ ਵਧੀਆ ਜੀ, ਕੋਈ ਪਰਵਾਹ ਨਹੀਂ ਹੈ ਸਾਨੂੰ।
ਉਹਨੇ ਸਵਾਹ ਸਵਾਹ ਪਾ ਕੇ ਨਾ ਬਾਲ
ਔਰ ਜਿਹੜੀ ਉਹ ਪਿੱਦੇ ਸੀ, ਉਹ ਪਿੱਦੇ ਜਿਹੜੇ ਕੀੜੇ ਸੀ ਉਹ ਫੇਰ ਨਿਕਲ ਆਏ ਵੀ ਵੇਖੋ ਜੀ ਫਾਇਦਾ ਹੋ ਗਿਆ ਜੀ ਮੋਦੀ ਸਰਕਾਰ ਨੂੰ।
ਐ ਰਹਿੰਦੀ ਆ ਨਾ ਕੁੜੀਆਂ ਬਾਹਰ ਆਉਂਦੀਆਂ ਬਹੁਤ ਭੈਣ ਚੋਦ ਮੰਗਦਾ।
ਇਹ ਗੱਲਾਂ ਵੀ ਤੋ ਹੁਣ ਜਦੋਂ ਯੂਪੀ ਵਿੱਚ, ਰਾਜਸਥਾਨ ਵਿੱਚ, ਮੱਧ ਪ੍ਰਦੇਸ਼ ਵਿੱਚ,
ਰੇਹੜੀ ਲਾਈ ਜਾਂਦੀ ਪਾ ਕੇ ਨਾ ਸਵਾਹ ਹੱਥਾਂ ਨਾਲ ਹੱਥ
ਪੰਜਾਬ ਦੇ ਬਾਹਰ ਦੇਸ਼ ਦੇ ਹਿੱਸਿਆਂ ਵਿੱਚ ਅੰਦੋਲਨ ਵਧਣ ਲੱਗਾ, ਹੁਣ ਕੰਬਣੀ ਛਿੜੀ ਆ
ਫੜ ਕੇ ਮਾੜਾ ਜਿਹਾ ਖਿੱਚਦੇ ਵੀ ਲਿਆਉਂਦੀ
ਵੀ ਇਹ ਤਾਂ ਵੱਧ ਸੀਟਾਂ ਬਈ, ਇਹ ਤਾਂ ਪੰਜ ਸੌ ਬਤਾਲੀ ਜਿਹੜੀਆਂ ਦੇਸ਼ ਦੀਆਂ ਸੀਟਾਂ ਨੇ ਉਹਨਾਂ ਤੇ ਅਸਰ ਪਾ ਰਿਹਾ।
ਕਿ ਉਹਨੂੰ ਕਹਿ ਕੇ ਮਾੜਾ ਜਿਹਾ ਪੈਸੇ ਦੇਣੇ ਆ ਚੂਚਾ ਉਹ ਦੇਣਾ ਦੇਣਾ ਤੈਨੂੰ ਪਤਾ ਨਹੀਂ ਉਹਨੂੰ।
ਬੇਸ਼ੱਕ ਕੋਈ ਸਰਕਾਰ ਇਲੈਕਸ਼ਨ ਜਿੱਤ ਜੇ ਹਾਰ ਜੇ, ਉਹਦਾ ਕਿਸੇ ਅੰਦੋਲਨ ਨਾਲ ਸੰਬੰਧ ਨਹੀਂ ਹੁੰਦਾ, ਪਰ ਇਸ ਵੇਲੇ ਕਿਉਂਕਿ ਇਲੈਕਸ਼ਨਾਂ ਨੂੰ ਹੀ ਆਧਾਰ ਬਣਾਇਆ ਜਾਂਦਾ ਵਾ ਵੀ ਜਿਹੜੀ ਸਰਕਾਰ ਇਲੈਕਸ਼ਨ ਜਿੱਤਦੀ ਆ, ਉਹ ਕਹਿੰਦੇ ਸਾਡੀਆਂ ਵਿਕਾਸ ਦੀਆਂ ਨੀਤੀਆਂ ਤੇ ਲੋਕਾਂ ਨੇ ਮੋਹਰ ਲਾਤੀ। ਉਹ ਭਾਵੇਂ ਲੋਕਾਂ ਨੂੰ ਪੈਸੇ ਵੰਡ ਕੇ ਇਲੈਕਸ਼ਨ ਜਿੱਤੀ ਹੋਵੇ, ਉਹ ਭਾਵੇਂ ਨਸ਼ਾ ਵੰਡ ਕੇ ਜਿੱਤੀ ਹੋਵੇ, ਉਹ ਭਾਵੇਂ ਡਰਾ ਕੇ ਧਮਕਾ ਕੇ ਜਿੱਤੀ ਹੋਵੇ, ਉਹ ਭਾਵੇਂ ਦੇਸ਼ ਦੀ ਜਿਹੜੀ ਮਸ਼ੀਨਰੀ ਅਫਸਰਸ਼ਾਹੀ ਆ ਉਹਦੀ ਵਰਤੋਂ ਕਰਕੇ ਜਿੱਤੀ ਹੋਵੇ, ਉਹ ਭਾਵੇਂ ਬਾਹੂਬਲ ਨਾਲ ਜਿੱਤੀ ਹੋਵੇ, ਇਹ ਮਾਇਨੇ ਨਹੀਂ ਅਗਲੇ ਰੱਖਦੇ, ਕਹਿੰਦੇ ਵੀ ਕਰਤਾ। ਸੋ ਸਾਨੂੰ ਪਤਾ ਵਾ ਵੀ ਦੇਸ਼ ਦੇ ਲੋਕਾਂ ਇਹਨਾਂ ਕੋਲੇ ਖੁਸ਼ ਨਹੀਂ ਹੈਗੇ। ਤੁਸੀਂ ਦੇਖ ਲਓ, ਪਹਿਲੋਂ ਵੀ ਕਿਸਾਨ ਖੁਦਕੁਸ਼ੀਆਂ ਕਰਦੇ ਸੀ ਪਿਛਲੀਆਂ ਸਰਕਾਰਾਂ 'ਚ, ਹੁਣ ਵਾਲੇ ਵੀ ਕਰਦੇ ਆ। ਪਹਿਲੋਂ ਵੀ ਸਾਡੇ ਲਾਗਤ ਖਰਚੇ ਬਹੁਤ ਜ਼ਿਆਦਾ ਸੀ, ਹੁਣ ਵੀ ਲਾਗਤ ਖਰਚੇ ਬਹੁਤ ਜ਼ਿਆਦਾ ਵਾ ਖੇਤੀ ਦੇ ਵਿੱਚ, ਔਰ ਲਗਾਤਾਰ ਜਿਹੜਾ ਵਾ ਉਹ ਵੱਧ ਰਿਹਾ ਵਾ, ਖਰਚੇ ਸਾਡੇ ਖੇਤੀ ਦੇ ਉੱਤੇ ਵੱਧ ਰਹੇ ਆ, ਚਾਹੇ ਡੀਜ਼ਲ ਹੋਵੇ, ਚਾਹੇ ਖਾਦਾਂ ਹੋਣ, ਚਾਹੇ ਦਵਾਈਆਂ ਹੋਣ, ਚਾਹੇ ਖੇਤੀ ਮਸ਼ੀਨਰੀ ਦਾ ਭਾਅ ਹੋਵੇ, ਲੇਬਰ ਹੋਵੇ, ਰੇਟ ਨਹੀਂ ਵੱਧ ਰਹੇ ਹੈਗੇ।
ਕਰਕੇ ਮਾੜਾ ਜਿਹਾ ਦੇਣਾ ਉਹਨੇ ਦੱਸਦਾ ਮਾੜਾ ਜਿਹਾ।
ਇਹ ਚੀਜ਼ਾਂ ਤਾਂ ਹੈਗੀਆਂ ਹੀ ਤੁਹਾਡੇ ਸਾਹਮਣੇ। ਜਿਹੜੇ ਅਖੌਤੀ ਵਿਕਾਸ ਦਾ ਨਾਰਾ ਲਾ ਰਹੇ ਆ, ਆ ਨਵੀਆਂ ਰਿਪੋਰਟਾਂ ਆ ਗਈਆਂ, ਵਰਲਡ ਬੈਂਕ ਵਰਗੀਆਂ ਸੰਸਥਾਵਾਂ ਦੀਆਂ ਵੀ ਰਿਪੋਰਟਾਂ ਝੂਠੀਆਂ ਨਿਕਲੀਆਂ। ਸਭ ਤੋਂ ਮਾੜੀ ਹਾਲਤ ਇਸ ਵੇਲੇ ਆ, ਛੇ ਪੁਆਇੰਟ ਚਾਰ ਵਿਕਾਸ ਦੀ ਦਰ ਨਾਲ ਕਹਿੰਦੇ ਦੇਸ਼ ਅੱਗੇ ਵੱਧ ਰਿਹਾ, ਸਭ ਤੋਂ ਘੱਟ ਆ ਪਿਛਲੇ ਗਿਆਰਾਂ ਸਾਲਾਂ ਤੋਂ।
ਹੈਲੋ, ਉਹਦਾ ਕੰਮ ਕਿੱਦਾਂ ਘਰ ਨੂੰ ਗਿਆ ਸੀ ਮਾੜਾ ਜਿਹਾ। ਆਹੋ, ਮੈਂ ਪਿੰਡ ਜਾਣ ਡਿਆ ਦੇ ਨਾਲ
ਕੀ ਜਵਾਬ ਦਊ ਮੋਦੀ ਸਰਕਾਰ ਬਈ? ਹੁਣ ਜਿਹੜੇ ਕਹਿੰਦੇ ਸੀ, ਜਿਹੜੇ ਅਖੌਤੀ ਬੁੱਧੀਜੀਵੀ ਵੀ ਖੇਤ ਕਿਸਾਨੀ ਨੂੰ, ਜਿਹੜਾ ਕਿਸਾਨਾਂ ਦੀ ਉਪਜ ਹੈ ਨੂੰ ਬਾਜ਼ਾਰ ਨਾਲ ਜੋੜ ਦਿਓ, ਸਾਡੇ ਤੋਂ ਤੇਈ ਰੁਪਈਏ ਕਿਲੋ ਲਈ ਕਣਕ,
ਉਹ ਨਾ ਗਾਈ ਉਹ ਆਉਂਦੀ ਉਹ ਪਿੰਡ ਜਿਹੀਆਂ ਆਉਂਦੀਆਂ ਆਉਂਦੀਆਂ ਤੇ ਉਹ ਮਤਲਬ ਜ਼ੋਰ ਲਾਈ ਜਾਂਦੀ ਮਾੜਾ ਮੈਂ ਜਾਈ ਘਰ। ਆਹੋ, ਉਹ ਸਕੂਲ ਨਹੀਂ ਆਉਂਦਾ। ਮੈਂ ਤੈਨੂੰ ਕਿਹਾ, ਮੈਂ ਸਵਾਹ ਜੀ ਲਾ ਕੇ ਪਰ ਉਹਨੂੰ ਪਤਾ ਕਰੇ ਸੱਤੀਆਂ ਕਰਨਾ ਆਹ ਜਾ ਮੈਂ
ਤੇ ਹੁਣ ਬਾਜ਼ਾਰ ਦੇ ਵਿੱਚ ਆਟਾ ਆਮ ਚੱਕੀਆਂ ਤੇ ਚਾਲੀ ਰੁਪਈਏ ਵਿਕ ਰਿਹਾ। ਔਰ ਰੌਲਾ ਪੈ ਗਿਆ ਵੀ ਪੰਜਾਬ ਦੇ ਵਿੱਚ ਕਣਕ ਹੀ ਨਹੀਂ ਹੈਗੀ। ਇਹ ਕਹਿੰਦੇ ਵਾਧੂ ਆ ਜੀ, ਫਿਰ ਕਿੱਥੇ ਰੱਖਾਂਗੇ ਹੁਣ, ਸਰਕਾਰ ਕੱਢ ਕੇ ਲਾਵੇ ਹੁਣ। ਤੇ ਇਹਦਾ ਮਤਲਬ ਕਾਰਪੋਰੇਟ ਨੂੰ, ਔਰ ਜਿਹੜੇ ਬ੍ਰਾਂਡ ਨੇ ਆਟੇ ਵਾਲੇ ਵੱਡੇ, ਉਹ ਵੱਧ ਰੇਟ ਤੇ ਵੇਚ ਰਹੇ ਗਰੀਬਾਂ ਨੂੰ। ਤੋ ਇਸ ਕਰਕੇ ਭਰਾਓ, ਇਹ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣ ਵਾਲਾ ਨਵਾਂ ਜਿਹੜਾ ਖੇਤੀ ਮੰਡੀਕਰਨ ਦਾ ਖਰੜਾ ਲਿਆਂਦਾ, ਉਹ ਇੱਕ ਅਟੈਕ ਹੋਰ ਕਰਕੇ ਹੌਸਲੇ ਤੋੜਨ ਨੂੰ ਅੰਦੋਲਨਕਾਰੀਆਂ ਨੂੰ, ਪਰ ਹੌਸਲੇ ਨਹੀਂ ਟੁੱਟੇ, ਸਗੋਂ ਬਲਦੀ ਤੇ ਇਹਨੇ ਅੱਗ ਵਾਲਾ ਕੰਮ ਕੀਤਾ ਹੈਗਾ। ਇਹ ਜਿਹੜੀਆਂ ਮੰਗਾਂ ਨੇ ਤੇਰਾਂ ਦੀਆਂ ਤੇਰਾਂ, ਇਹ ਵੀ ਮਨਾਵਾਂਗੇ। ਜਿਹੜਾ ਇਹ ਖੱਲੜਾ ਵਾ, ਇਹ ਵੀ ਦੇਸ਼ ਵਿਆਪੀ, ਭਾਵੇਂ ਪੰਜਾਬ ਨੇ ਰੱਦ ਕਰਨ ਦਾ ਫੈਸਲਾ ਕਰ ਲਿਆ, ਇਹ ਦੇਸ਼ ਵਿਆਪੀ ਵਾਪਸ ਕਰਾਉਣਾ ਵਾ ਆਪਾਂ। ਔਰ ਪੰਜਾਬ ਦੀ ਵਿਧਾਨ ਸਭਾ 'ਚ ਮਤਾ ਲਿਆ ਕੇ ਇਹਨੂੰ ਵਾਪਸ ਕਰੇ ਭਗਵੰਤ ਮਾਨ ਸਰਕਾਰ। ਔਰ ਜਿਹੜਾ ਅੰਦੋਲਨ ਚੱਲ ਰਿਹਾ, ਉਸ ਅੰਦੋਲਨ ਦੇ ਵਿੱਚ ਉਸ ਅੰਦੋਲਨ ਦੇ ਹੱਕ 'ਚ ਮਤਾ ਪਾਸ ਕਰੇ। ਬਾਕੀ ਨੌਜਵਾਨਾਂ ਨੂੰ ਬੇਨਤੀ ਆ, ਸਾਰੇ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਕੱਲ ਜਿਹੜਾ ਨਵਾਂ ਮੰਡੀਕਰਨ ਦਾ ਖਲੜਾ ਵਾ, ਉਹਦੀਆਂ ਪੂਰੇ ਦੇਸ਼ ਭਰ ਦੇ ਵਿੱਚ ਪੈਨ ਇੰਡੀਆ 'ਚ ਕਾਪੀਆਂ ਸਾੜਨੀਆਂ, ਉਹਦੀਆਂ ਤਿਆਰੀਆਂ ਕਰ ਲਓ। ਹਰ ਪਿੰਡ ਦੇ ਵਿੱਚ ਕਾਪੀਆਂ ਸੜਨੀਆਂ ਚਾਹੀਦੀਆਂ। ਜਿਵੇਂ ਤੁਸੀਂ ਅਰਥੀ ਫੂਕ ਮੁਜ਼ਾਹਰੇ ਕਰਕੇ ਮੋਦੀ ਸਰਕਾਰ ਦੀ ਨੀਂਦ ਹਰਾਮ ਕੀਤੀ ਆ, ਉਵੇਂ ਤੁਸੀਂ ਕੱਲ ਵਾਲੇ ਪ੍ਰੋਗਰਾਮ ਨੂੰ ਵੱਧ ਚੜ ਕੇ ਇਹਨੂੰ ਲਾਗੂ ਕਰਨਾ ਵਾ। ਵੱਧ ਤੋਂ ਵੱਧ ਜਿਹੜੀਆਂ ਕਾਪੀਆਂ ਸਾੜਨੀਆਂ ਹੈਗੀਆਂ ਵਾ ਹਰੇਕ ਪਿੰਡ ਦੇ ਵਿੱਚ। ਤਾਂ ਕੋਈ ਜ਼ਰੂਰੀ ਨਹੀਂ ਕਹੀ ਜਾਂਦੇ ਵੀ ਕਾਨੂੰਨ ਲੱਭੂ ਨਾ, ਤੁਸੀਂ ਕੋਈ ਫੋਟੋ ਸਟੇਟ ਕਾਪੀ ਤੇ ਲਿਖਾ ਲਓ ਨਵਾਂ ਮੰਡੀਕਰਨ ਨੀਤੀ ਦਾ ਖਲੜਾ ਦੋ ਹਜ਼ਾਰ ਚੌਵੀ ਲਿਖ ਲਓ, ਉਹਨੂੰ ਸਾੜ ਦਿਓ।
ਬੜੀ ਸਮਝ ਬੈਠੇ ਬੈਠੇ ਯਾਰ ਕੋਈ ਨਹੀਂ ਆਇਆ ਮੁੰਡੇ ਨੂੰ ਤੇ ਉਹ ਗੇਟ ਗੇਟ ਵੱਲ ਧਿਆਨ ਰੱਖੀ ਆਓ।
ਨਵਾਂ ਮੰਡੀਕਰਨ ਨੀਤੀ ਦਾ ਖਲੜਾ ਦੋ ਹਜ਼ਾਰ ਚੌਵੀ, ਤੁਹਾਨੂੰ ਉਹਨੂੰ ਅੱਗ ਲਾ ਦੇਣੀ ਆਪਾਂ।
ਦਿਮਾਗ ਠੀਕ ਹੈ। ਬਾਹਰ ਬਾਹਰ ਆ ਜਾਂਦਾ ਕਹਿਣਾ
ਔਰ ਸਰਕਾਰ ਤੱਕ ਸੰਕੇਤ ਜਾਊਗਾ ਵੀ ਅਸੀਂ ਸਰਕਾਰ ਦੀ ਇਸ ਪਾਲਿਸੀ ਦਾ ਵਿਰੋਧ ਕਰ ਰਹੇ ਹੈਗੇ ਆ।
ਕੋਈ ਨਹੀਂ
ਇਸ ਕਰਕੇ ਅਰਗਾਹਾਂ ਆਪਾਂ ਇਸ ਮਹੀਨੇ ਦੇ ਅਖੀਰ ਉਨੱਤੀ ਨੂੰ ਹਜ਼ਾਰਾਂ ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਮੋਰਚੇ ਨੂੰ ਜਾਣਾ ਵਾ, ਉਹਦੀਆਂ ਤਿਆਰੀਆਂ ਕਰੋ। ਸਾਰਿਆਂ ਨੂੰ ਬੇਨਤੀ ਆ ਹਰੇਕ ਪੰਜਾਬ ਦੇ ਪਿੰਡ ਚੋਂ ਇੱਕ ਟਰੈਕਟਰ ਟਰਾਲੀ ਸ਼ੰਭੂ ਵੱਲ ਨੂੰ ਕੂਚ ਕਰੇ ਮੇਰੇ ਵੀਰੋ।